ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਸੋਇਆਬੀਨ ਦੇ ਪਕੌੜੇ ਜਾਂ ਸੋਇਆਬੀਨ ਦੇ ਸਨੈਕਸ ਕਹਿ ਲਓ, ਠੀਕ ਹੈ ਜੀ। ਬਹੁਤ ਹੀ ਵਧੀਆ ਰੈਸਪੀ ਹੈ ਇਹ। ਇਹ ਜ਼ਿਆਦਾਤਰ ਵਿਆਹਾਂ ਦੇ ਵਿੱਚ ਬਣਾਈ ਜਾਂਦੀ ਹੈ। ਸੋ ਕਈ ਭੈਣ ਭਰਾਵਾਂ ਨੇ ਵਿਆਹਾਂ ਦੇ ਵਿੱਚ ਖਾਧੇ ਵੀ ਹੋਣਗੇ, ਠੀਕ ਹੈ ਜੀ। ਸੋਇਆਬੀਨ ਦੇ ਸਨੈਕਸ ਵੀ ਕਹਿ ਦਿੰਦੇ ਆ, ਪਕੌੜੇ ਵੀ ਕਹਿ ਦਿੰਦੇ ਆ। ਸੋ ਅੱਜ ਤੁਹਾਨੂੰ ਪੂਰੇ ਹਲਵਾਈ ਸਟਾਈਲ ਬਣਾ ਕੇ ਦਿਖਾਉਂਗੇ, ਜਿਵੇਂ ਕਿ ਪੂਰੇ ਐਨ ਹਲਵਾਈ ਬਣਾਉਂਦੇ ਹਨ ਉਸ ਤਰੀਕੇ ਨਾਲ। ਸੋ ਸਭ ਤੋਂ ਪਹਿਲਾਂ ਕਿਆ ਕਰਨਾ ਆਪਾਂ ਨੇ ਆ, ਠੀਕ ਆ, ਸੋਇਆਬੀਨ ਆ ਤਕਰੀਬਨ ਇਹ ਇੱਕ ਕੌਲੀ ਹੈ, ਤੁਸੀਂ ਆ ਦੇਖ ਲਓ, ਠੀਕ ਹੈ, ਕੌਲੀ ਜੀ ਡੱਬਾ ਜਿਹਾ ਇਹ, ਜਿਹੜੀ ਵੇਟ 'ਚ ਇਹ ਵੱਧ ਤੋਂ ਵੱਧ ਸੌ ਗ੍ਰਾਮ ਹੋਊਗੇ। ਤੇ ਹੁਣ ਆਪਾਂ ਨੇ ਕਿਆ ਕਰਨਾ, ਇਹਨੂੰ ਭਿਓ ਕੇ ਰੱਖਣਾ, ਠੀਕ ਹੈ ਜੀ। ਇੱਦਾਂ ਦੇ ਡੱਬੇ ਦੇ ਵਿੱਚ ਪਾ ਲਵਾਂਗੇ ਇਹਨਾਂ ਨੂੰ। ਤੇ ਹੁਣ ਪਾ ਦੂੰਗੇ ਆਪਾਂ ਇਹਦੇ ਵਿੱਚ ਪਾਣੀ। ਪਾਣੀ ਦੇ ਵਿੱਚ ਚੰਗੀ ਤਰ੍ਹਾਂ ਭਿਓ ਦੇਣੀਆਂ ਇਹ, ਯਾਨੀ ਕਿ ਚੰਗੀ ਤਰ੍ਹਾਂ ਡਿੱਪ ਕਰ ਦੇਣੀਆਂ। ਤੇ ਲਓ ਜੀ, ਆਪਾਂ ਨੇ ਬੜੀਆਂ ਸੋਇਆਬੀਨ ਬੜੀਆਂ ਇਹਦੇ ਵਿੱਚ ਭਿਓਤੀਆਂ। ਇਹ 'ਚ ਪਾ ਦਾਂਗੇ ਥੋੜ੍ਹਾ ਜਿਹਾ ਨਮਕ, ਇੱਕ ਦੋ ਚਮਚ, ਤਾਂ ਜੋ ਸੋਇਆਬੀਨ ਬੜੀ ਦੇ ਵਿੱਚ ਥੋੜ੍ਹਾ ਬਹੁਤਾ ਫਲੇਵਰ ਆ ਜਾਵੇ। ਤੇ ਥੋੜ੍ਹਾ ਜਿਹਾ ਪਾ ਦੋਗੇ ਸਿਰਕਾ ਇਹਦੇ ਵਿੱਚ ਆਪਾਂ, ਤਾਂ ਜੋ ਥੋੜ੍ਹਾ ਜਿਹਾ ਇਹਦੇ 'ਚ ਖਟਾਸ ਆ ਜਾਵੇ, ਠੀਕ ਹੈ ਜੀ। ਤੇ ਇਹਨੂੰ ਇੱਦਾਂ ਥੋੜ੍ਹਾ ਜਿਹਾ ਮਿਕਸ ਕਰਕੇ ਤੇ ਜਦੋਂ ਤੱਕ ਇਹ ਫੁੱਲ ਨਹੀਂ ਜਾਂਦੇ, ਇਹਨਾਂ ਨੂੰ ਗਰਮ ਕਰਨ ਦੀ ਲੋੜ ਨਹੀਂ ਹੈਗੀ। ਤਕਰੀਬਨ ਇਹਨਾਂ ਨੇ ਦਸ ਕੁ ਮਿੰਟ 'ਚ ਜਿਹੜੇ ਇਹਨੂੰ ਫੁੱਲ ਜਾਣਾ। ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਸੋਇਆਬੀਨ ਆ ਜਿਹੜੀ ਐਨ ਚੰਗੀ ਤਰ੍ਹਾਂ ਫੁੱਲ ਚੁੱਕੀ ਹੈ ਜੀ। ਆਹ ਦੇਖੋ, ਐਨ ਚੰਗੀ ਤਰ੍ਹਾਂ ਫੁੱਲ ਚੁੱਕੀ ਹੈ ਇਹ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਨਿਚੋੜ ਕੇ, ਠੀਕ ਹੈ ਜੀ, ਪਾਣੀ ਹੈ ਜਿਹੜਾ ਇਹਦਾ ਚੰਗੀ ਤਰ੍ਹਾਂ ਨਿਚੋੜ ਦੂੰਗੇ ਇਸ ਤਰੀਕੇ ਨਾਲ। ਤੇ ਇਹਨਾਂ ਨੂੰ ਇੱਕ ਬਰਤਨ 'ਚ ਕੱਢ ਲੂੰਗੇ ਆਪਾਂ। ਤੇ ਪਾਣੀ ਹੈ ਜਿਹੜਾ ਇਹਨਾਂ ਦਾ ਐਨ ਚੰਗੀ ਤਰ੍ਹਾਂ ਨਿਚੋੜਨਾ ਹੈ, ਤਾਂ ਜੋ ਪਕੌੜਿਆਂ 'ਚੋਂ, ਸਨੈਕਸਾਂ 'ਚੋਂ ਕੜਵਾ ਟੇਸਟ ਨਾ ਆਵੇ। ਤੇ ਲਓ ਜੀ, ਇਹਨੂੰ ਨਿਚੋੜ ਲਾਂਗੇ ਐਨ ਚੰਗੀ ਤਰ੍ਹਾਂ। ਤੇ ਇਹ ਪਾਣੀ ਨੂੰ ਆਪਾਂ ਡੋਲ ਦਾਂਗੇ। ਤੇ ਲਓ ਜੀ, ਸੋਇਆਬੀਨ ਆਪਣੀ ਨੁੱਚੜ ਚੁੱਕੀ ਆ। ਹੁਣ ਲੈਣਾ ਆਪਾਂ ਨੇ ਐਦਾਂ ਦਾ ਬਰਤਨ ਕੋਈ ਖੁੱਲ੍ਹਾ ਜਿਹਾ, ਤੇ ਇਹਦੇ 'ਚ ਬਣਾਵਾਂਗੇ ਇਹਦਾ ਬੈਟਰ, ਯਾਨੀ ਕਿ ਮਸਾਲਾ। ਤੇ ਲਓ ਜੀ, ਦੋ ਤਿੰਨ ਚਮਚ ਪਾਣੇ ਆਪਾਂ ਨੇ ਦਹੀਂ ਦੇ। ਦਹੀਂ ਹੈ ਜਿਹੜਾ ਫਰੈਸ਼ ਹੋਣਾ ਚਾਹੀਦਾ, ਜ਼ਿਆਦਾ ਖੱਟਾ ਦਹੀਂ ਨਹੀਂ ਚਾਹੀਦਾ, ਠੀਕ ਹੈ ਜੀ। ਤੇ ਲਓ ਜੀ, ਤਿੰਨ ਚਮਚ ਪਾ ਲਏ ਆ। ਇੱਕ ਚਮਚ ਹਰੀ ਮਿਰਚ ਦਾ ਪਾਵਾਂਗੇ ਪੀਸੀ ਹੋਈ, ਜਾਂ ਕੁੰਡੀ 'ਚ ਕੁੱਟ ਕੇ ਪਾ ਦਿਓ। ਤੇ ਇੱਕ ਚਮਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਇੱਕ ਚਮਚ ਪਾਵਾਂਗੇ ਜੀ ਨਮਕ ਦਾ, ਯਾਨੀ ਨਮਕ ਹੈ ਜਿਹੜਾ ਉਹ ਟੇਸਟ ਅਕੋਰਡਿੰਗ ਪਾਵਾਂਗੇ। ਤੇ ਇੱਕ ਚਮਚ ਪਾਵਾਂਗੇ ਦੇਗੀ ਮਿਰਚ, ਤੇ ਇੱਕ ਚਮਚ ਪਾਵਾਂਗੇ ਲਾਲ ਮਿਰਚ, ਤੇ ਅੱਧਾ ਚਮਚ ਪਾਵਾਂਗੇ ਗਰਮ ਮਸਾਲਾ, ਤੇ ਥੋੜ੍ਹਾ ਜਿਹਾ ਪਾਵਾਂਗੇ ਸਿਰਕਾ, ਇੱਕ ਢੱਕਣ।
ਦੋ ਚਮਚ ਪਾਵਾਂਗੇ ਬੇਸਣ ਦੇ ਤੇ ਇੱਕ ਚਮਚ ਪਾ ਦਾਂਗੇ ਮੈਦਾ ਜਾਂ ਅਰਾਰੋਟ ਤੇ ਇਹਨੂੰ ਕਰਾਂਗੇ ਹੁਣ ਸਾਰੇ ਨੂੰ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਇਸ ਤਰੀਕੇ ਦਾ ਆਪਾਂ ਨੇ ਬੈਟਰ ਤਿਆਰ ਕਰਨਾ ਹੈ। ਔਰ ਇਹਦੀ ਬੈਟਰ ਦੀ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ, ਠੀਕ ਹੈ ਜੀ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ food colour, red food colour. ਇਹ ਆਪਸ਼ਨਲ ਹੈ, ਜੇ ਤੁਹਾਡੇ ਕੋਲ ਹੋਇਆ ਤਾਂ ਪਾ ਲਿਓ, ਜੇ ਸਕਿੱਪ ਕਰਨਾ ਹੋਇਆ ਤਾਂ ਸਕਿੱਪ ਕਰ ਦਿਓ। ਇਹ ਸਿਰਫ ਕਲਰ ਵਾਸਤੇ ਹੁੰਦਾ, ਠੀਕ ਹੈ ਜੀ, ਕਿਉਂਕਿ ਇੱਕ ਪਕੌੜਿਆਂ ਦਾ ਜਿਹੜਾ ਸਨੈਕਸ ਦਾ ਉਹ ਕਲਰ ਹੈ ਥੋੜ੍ਹਾ ਜਿਹਾ ਵਧੀਆ ਹੋ ਜਾਵੇ। ਤੇ ਲਓ ਜੀ, ਬੈਟਰ ਆਪਣਾ ਰੈਡੀ ਆ। ਹੁਣ ਪਾ ਲਾਂਗੇ ਇਹਦੇ ਵਿੱਚ ਆਪਾਂ ਆਪਣੀ ਸੋਇਆਬੀਨ ਦੀਆਂ ਬੜੀਆਂ ਤੇ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਬੜੀਆਂ ਆਪਣੀਆਂ ਬੈਟਰ ਦੇ ਵਿੱਚ ਹੋ ਗਈਆਂ ਮਿਕਸ। ਸੋ ਇਸ ਤਰੀਕੇ ਦੀ ਕੋਟਿੰਗ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਇਹਨਾਂ ਦੇ ਉੱਪਰ। ਤੇ ਹੁਣ ਆਪਾਂ ਕਰਾਂਗੇ ਇਹਨਾਂ ਨੂੰ ਫਰਾਈ। ਫਰਾਈ ਕਰਨ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਵਾਸਤੇ ਢੱਕ ਕੇ ਰੱਖ ਦਾਂਗੇ ਤਾਂ ਜੋ ਨੂਣ ਮਸਾਲੇ ਦਾ ਸਾਰਾ ਟੇਸਟ ਹੈ ਸੋਇਆਬੀਨ ਦੀ ਬੜੀ ਦੇ ਵਿੱਚ ਆ ਜਾਵੇ। ਤਕਰੀਬਨ ਦਸ ਪੰਦਰਾਂ ਮਿੰਟ ਆਪਾਂ ਇਹਨਾਂ ਨੂੰ ਰੱਖਾਂਗੇ, ਉਸ ਤੋਂ ਬਾਅਦ ਕਰਦੇ ਹਾਂ ਫਿਰ ਆਪਾਂ ਇਹਨਾਂ ਨੂੰ ਫਰਾਈ। ਤੇ ਲਓ ਜੀ, ਸੇਕ ਆਪਣਾ ਹੋ ਚੁੱਕਿਆ ਐਨ ਵਧੀਆ, ਜਾਣੀ ਗਰਮ। ਤੇ ਹੁਣ ਆਪਾਂ ਜਿਹੜੇ ਪਕੌੜੇ ਆਪਣੇ, ਠੀਕ ਹੈ ਜੀ, ਇੱਦਾਂ ਇਸ ਇਹਦੇ ਵਿੱਚ ਇੱਕ ਇੱਕ ਪੀਸ ਇਸ ਤਰੀਕੇ ਨਾਲ ਛੱਡ ਦੋਗੇ। ਤੇ ਸੇਕ ਆ ਜਿਹੜਾ ਆਪਣਾ ਮੀਡੀਅਮ ਹੋਣਾ ਚਾਹੀਦਾ, ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ ਤੇ ਬਹੁਤਾ ਠੰਡਾ ਵੀ ਨਹੀਂ ਹੋਣਾ ਚਾਹੀਦਾ। ਸੋ ਇਸ ਤਰੀਕੇ ਦਾ ਤੇਲ ਗਰਮ ਚਾਹੀਦਾ, ਠੀਕ ਹੈ ਜੀ। ਤੇ ਲਓ ਜੀ, ਹੁਣ ਕਰਦੇ ਆਪਾਂ ਇਹਨਾਂ ਨੂੰ ਫਰਾਈ ਇਸ ਤਰੀਕੇ ਨਾਲ। ਸੋਇਆਬੀਨ ਦੇ ਚਾਹੇ ਪਕੌੜੇ ਕਹਿ ਲਓ ਚਾਹੇ ਸਨੈਕਸ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਇਹ ਹਲਵਾਈ ਸਟਾਈਲ। ਤੇ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ। ਤੇ ਨਾਲੇ ਸਾਡਾ ਚੈਨਲ ਹੈ ਜਿਹੜਾ ਜ਼ਰੂਰ ਸਬਸਕ੍ਰਾਈਬ ਕਰਿਓ, ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ। ਤੇ ਲਓ ਜੀ, ਪਕੌੜੇ ਆਪਣੇ ਐਨ ਫਰਾਈ ਹੋ ਚੁੱਕੇ ਆ। ਤੁਸੀਂ ਐਨ ਕਰੰਚੀ ਕਰ ਲੈਣੇ, ਠੀਕ ਹੈ ਜੀ ਇਹ। ਤੇ ਇਹਨਾਂ ਨੂੰ ਫਰਾਈ ਹੋਣ ਨੂੰ ਛੇ ਸੱਤ ਮਿੰਟ ਆ ਜਿਹੜੇ ਉਹ ਲੱਗੂਗੇ ਆਰਾਮ ਨਾਲ। ਆਹ ਦੇਖੋ ਜੀ। ਤੇ ਉਸ ਤੋਂ ਬਾਅਦ soybean ਬਣ ਕੇ ਪਕੌੜਾ ਆਪਣਾ ਤਿਆਰ ਆ। ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਇੱਕ ਪਲੇਟ ਦੇ ਵਿੱਚ ਨਿਚੋੜ ਨਿਚੋੜ ਕੇ। ਆ ਲਓ ਜੀ, ਠੀਕ ਹੈ ਜੀ। ਤੇ ਲਓ ਜੀ, ਪਕੌੜੇ ਬਣ ਕੇ ਆਪਣੇ ਰੈਡੀ ਆ ਜੀ, ਠੀਕ ਹੈ ਜੀ। ਆ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਕਈ ਵਾਰ ਕੋਈ ਛੋਟਾ ਮੋਟਾ ਫੰਕਸ਼ਨ ਹੋਵੇ, ਠੀਕ ਹੈ ਜੀ, ਜਾਂ ਕੋਈ ਰਿਸ਼ਤੇਦਾਰ ਆਏ ਵੇ ਹੁੰਦੇ ਆ, ਬਣਾ ਕੇ ਪਕੌੜੇ ਸੋਇਆਬੀਨ ਦੇ ਘਰੇ ਜਾਂ ਸਨੈਕਸ ਤੁਸੀਂ ਉਹਨਾਂ ਨੂੰ ਖਿਲਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ cooking video ਦੇਖਣ ਲਈ। ਸੋ ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।